ਸਤਿਕਾਰਯੋਗ ਸਾਥੀਓ, ਕੱਲ ਇੱਕ ਜਿਹੜੀ ਫੇਸਬੁੱਕ ਪੇਜ ਆ ਢਿੱਲੋਂ ਬਠਿੰਡੇ ਵਾਲਾ, ਉਹਦੇ ਉੱਪਰ ਇੱਕ ਵੀਡੀਓ ਆ ਜਿਹੜੀ ਉਹ ਪਾਈ ਗਈ ਹੈ, ਜਿਹਦੇ ਵਿੱਚ ਸਾਡੇ ਲਹਿਰਾਂ ਦੇ ਆਗੂ, ਸਰਮੌਰ ਆਗੂ ਝੰਡਾ ਸਿੰਘ ਜੇਠੂਕੇ ਨੂੰ ਉਹ ਬੜੀ ਬਦਤਮੀਜ਼ੀ ਦੇ ਨਾਲ ਜਿਹੜਾ ਬੋਲ ਰਿਹਾ। ਸਭ ਤੋਂ ਪਹਿਲਾਂ ਮੈਂ ਦੱਸਣਾ ਚਾਹੁੰਦਾ ਕਿ ਉਹ ਜਿਹੜਾ ਵਿਅਕਤੀ ਆ, ਆਪਣੇ ਆਪ ਨੂੰ ਕੁਲਵਿੰਦਰ ਸਿੰਘ ਦੱਸ ਰਿਹਾ, ਜਦੋਂ ਕਿ ਅੱਧੇ ਮਾਪੇ ਦੱਸ ਰਿਹਾ। ਪਹਿਲੀ ਗੱਲ, ਉਹਨਾਂ ਨੇ ਜਿਹੜਾ ਆਪਣਾ ਨਾਮ ਹੈ, ਉਹ ਸਹੀ ਨਾਮ ਲੈ ਕੇ ਜਿਹੜੀ ਗੱਲਬਾਤ ਨਹੀਂ ਕੀਤੀ। ਇਸ ਤੋਂ ਬਾਅਦ ਉਹ ਮਾਪੇ ਕਹਿ ਰਹੇ ਕਿ ਅਸੀਂ ਮਾਪੇ ਹਾਂ ਆਦਰਸ਼ ਸਕੂਲ ਚੌਕੇ ਦੇ। ਸੋ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹ ਜੋ ਵਿਅਕਤੀ ਆ, ਇਹ ਵਿਅਕਤੀ ਦਾ ਜਿਹੜਾ ਪਿਛੋਕੜ ਆ, ਇਹ ਪ੍ਰਸ਼ਾਸਨ ਤੇ ਮੈਨੇਜਮੈਂਟ ਦੇ ਨਾਲ, ਇਹ ਮੁੱਢੋਂ ਜਿਹੜਾ ਆਦਰਸ਼ ਸਕੂਲ ਚੌਕੇ ਦਾ ਸੰਘਰਸ਼ ਹੈ, ਇਹ ਪ੍ਰਸ਼ਾਸਨ ਤੇ ਮੈਨੇਜਮੈਂਟ ਦੇ ਨਾਲ ਰਲ ਕੇ ਜਿਹੜਾ ਇਹ ਸੰਘਰਸ਼ ਨੂੰ ਤਾਰੋ ਪੀੜ ਕਰਨ ਦੀ ਜਿਹੜੀ ਕੋਸ਼ਿਸ਼ ਕਰਦਾ ਆ ਰਿਹਾ। ਇਸੇ ਤਹਿਤ ਇਹ ਵਿਅਕਤੀ ਨੇ ਸਕੂਲ ਦੇ ਅੰਦਰ ਮੈਨੇਜਮੈਂਟ ਦੇ ਹੱਕ ਦੇ ਵਿੱਚ ਪ੍ਰਸ਼ਾਸਨ ਦੀ ਸ਼ਹਿ ਦੇ ਉੱਪਰ ਧਰਨਾ ਲਾਇਆ ਸੀ ਅਤੇ ਦੂਜੇ ਪਾਸੇ ਇਹਨੇ ਇਹ ਰਿਟ ਪਾਈ ਸੀ ਕਿ ਜਿਹੜਾ ਸਕੂਲ ਦੇ ਵਿੱਚ ਬਾਹਰ ਜਿਹੜਾ ਧਰਨਾ ਚੱਲ ਰਿਹਾ, ਉਹ 500 ਮੀਟਰ ਦਾਇਰੇ ਤੋਂ ਦੂਰ ਹੋਵੇ। ਯਾਨੀ ਕਿ ਕੁੱਲ ਮਿਲਾ ਕੇ ਜਿਹੜੇ ਵਿਅਕਤੀ ਆ, ਇਹ ਪ੍ਰਸ਼ਾਸਨ ਦੀ ਸ਼ਹਿ ਦੇ ਉੱਪਰ ਮੈਨੇਜਮੈਂਟ ਦੀ ਬੋਲੀ ਜਿਹੜਾ ਇਹ ਸ਼ੁਰੂ ਤੋਂ ਬੋਲਦਾ ਆ। ਇਹ ਵਿਅਕਤੀ ਜਿਹੜਾ, ਇਹਨੇ ਪਹਿਲਾਂ ਵੀ ਬਹੁਤ ਝੂਠਾ ਜਿਹੜਾ ਪ੍ਰਚਾਰ ਕੀਤਾ। ਜਦੋਂ ਇੱਥੇ ਰਾਤ ਨੂੰ ਸੰਘਰਸ਼ ਚੱਲਦਾ ਸੀ, ਤਾਂ ਇਹ ਜਿਹੜੇ ਔਰਤ ਅਧਿਆਪਕਾਂ ਸੀ, ਕਰਮਚਾਰੀ ਸੀ, ਉਹਨਾਂ ਦੇ ਖਿਲਾਫ ਬਹੁਤ ਬਦਤਮੀਜ਼ੀ ਦੇ ਜਿਹੜੇ ਇਹ ਲਫ਼ਜ਼ ਬੋਲਦਾ ਰਿਹਾ। ਸੋ ਇਹ ਵਿਅਕਤੀ ਉਹ ਵਿਅਕਤੀ ਨੇ ਜਿਹੜੇ ਲਹਿਰਾਂ ਦੇ ਆਗੂਆਂ ਨੂੰ ਦਬਾਉਣ ਦੇ ਲਈ ਪ੍ਰਸ਼ਾਸਨ ਦੁਆਰਾ ਵਰਤੇ ਜਾਂਦੇ ਨੇ। ਸੋ ਇਹੋ ਜਿਹੇ ਲੋਕ ਜਿਹੜੇ ਸਾਡੇ ਆਗੂ, ਜਿਨ੍ਹਾਂ ਨੇ ਆਪਣੀਆਂ ਉਮਰਾਂ ਲਗਭਗ 50 ਤੋਂ 60 ਸਾਲ ਝੰਡਾ ਸਿੰਘ ਜੇਠੂਕੇ ਨੇ ਆਪਣੇ ਜਿਹੜੇ ਇਹ ਸੰਘਰਸ਼ ਦੇ ਲਹਿਰਾਂ ਦੇ ਲੇਖੇ ਜੀਵਨ ਲਾਇਆ, ਲੋਕਾਂ ਦੀਆਂ ਜ਼ਮੀਨਾਂ ਬਚਾਉਣ ਦੇ ਲਈ, ਸਾਡੀ ਸਿੱਖਿਆ ਨੂੰ ਬਚਾਉਣ ਦੇ ਲਈ, ਸਾਡੇ ਪੰਜਾਬ ਨੂੰ ਬਚਾਉਣ ਦੇ ਲਈ। ਸੋ ਜਿਵੇਂ ਸਰਕਾਰਾਂ ਨੇ, ਉਹ ਸਰਕਾਰਾਂ ਆਪਣੇ ਆਗੂਆਂ ਨੂੰ, ਜਥੇਬੰਦੀਆਂ ਨੂੰ ਦਬਾਉਣ ਦੇ ਲਈ ਵਾਹ ਲਾ ਰਹੀਆਂ ਨੇ, ਤਾਂ ਉਵੇਂ ਹੀ ਇਹਨਾਂ ਲੋਕਾਂ ਨੂੰ ਇਹ ਸਰਕਾਰਾਂ ਦੁਆਰਾ ਜਿਹੜਾ ਪ੍ਰੇਰਿਤ ਕੀਤਾ ਜਾਂਦਾ ਤੇ ਸਰਕਾਰਾਂ ਦੁਆਰਾ ਪ੍ਰੇਰਿਤ ਕਰਕੇ ਜਿਹੜਾ ਇਹੋ ਜਿਹੇ ਲੋਕਾਂ ਨੂੰ ਇੱਥੇ ਸੋਸ਼ਲ ਮੀਡੀਆ ਤੇ ਬੋਲਣ ਦੇ ਲਈ ਭੇਜਿਆ ਜਾਂਦਾ। ਇਹ ਉਹ ਲੋਕ ਨੇ ਜਿਨ੍ਹਾਂ ਨੇ ਮੈਨੇਜਮੈਂਟ ਤੋਂ ਮੋਟੀਆਂ ਰਕਮਾਂ ਲਈਆਂ ਨੇ। ਇਹ ਝੂਠਾ ਇਲਜ਼ਾਮ ਲਾ ਰਹੇ ਨੇ ਸਨਮਾਨਯੋਗ ਝੰਡਾ ਸਿੰਘ ਜੇਠੂਕੇ ਜੀ ਉੱਪਰ ਕਿ ਜਾਂ ਸਾਡੀ ਜਥੇਬੰਦੀ ਦੇ ਉੱਪਰ ਕਿ ਟੀਚਰਾਂ ਤੋਂ 10-10 ਹਜ਼ਾਰ ਫੰਡ ਲੈਤਾ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡਾ ਸੰਘਰਸ਼ ਆ ਜਿਹੜਾ ਲਗਭਗ 1.5 ਸਾਲ ਤੋਂ ਚੱਲਦਾ ਆ ਰਿਹਾ ਤੇ 4 ਮਹੀਨਿਆਂ ਤੋਂ ਇਹ ਸਾਡਾ ਸੰਘਰਸ਼ ਆ ਜਿਹੜਾ ਇਹ ਵੱਡੇ ਪੱਧਰ ਤੇ ਚੱਲ ਰਿਹਾ, ਜਿਸ ਦੇ ਵਿੱਚ 30-30 ਹਜ਼ਾਰ ਤੋਂ 50-50 ਹਜ਼ਾਰ ਦੇ ਇਕੱਠ ਹੋਏ ਨੇ। ਸੋ ਇਹ ਸਾਰਾ ਸਾਡਾ ਜਿਹੜਾ ਲੰਗਰ ਤੋਂ ਲੈ ਕੇ ਤੇ ਜਿਹੜਾ ਹੁਣ ਤੱਕ ਅਸੀਂ ਸੰਘਰਸ਼ ਕੀਤਾ, ਤਾਂ ਉਹਦਾ ਸਾਰਾ ਖਰਚਾ ਜਥੇਬੰਦੀ ਨੇ ਆਪਦੇ ਸਿਰ ਤੇ ਉਠਾਇਆ ਹੋਇਆ।
ਸੋ ਇਸ ਤਰ੍ਹਾਂ ਦੇ ਜਿਹੜੇ ਇਲਜ਼ਾਮ ਲਾ ਰਹੇ ਨੇ, ਤਾਂ ਇਹ ਲੋਕ ਸਰਕਾਰਾਂ ਤੋਂ ਪ੍ਰੇਰਿਤ ਕੀਤੇ ਹੋਏ ਲੋਕ ਨੇ। ਸੋ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਸਿਰਮੌਰ ਆਗੂ ਝੰਡਾ ਸਿੰਘ ਜੇਠੂਕੇ ਜੀ ਨੂੰ ਇਹ ਜਿਹੜੇ ਵਿਅਕਤੀ ਨੇ ਬੋਲੇ ਨੇ ਬੋਲ, ਅਸੀਂ ਉਹਦੀ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਤੇ ਅਸੀਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦੇ ਹਾਂ ਕਿ ਇਹੋ ਜਿਹੇ ਲੋਕਾਂ ਦੀ ਸਹਿ ਤੇ, ਜਾਂ ਇਹ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਤੁਹਾਡੇ ਇਹੋ ਜਿਹੇ ਬੋਲਾਂ ਦੇ ਨਾਲ ਜੇ ਤੁਹਾਨੂੰ ਲੱਗਦਾ ਕਿ ਇਹ ਲਹਿਰਾਂ ਦਬ ਜਾਣਗੀਆਂ, ਇਹ ਆਗੂ ਮੁਕਤ ਜਿਹੜਾ ਪੰਜਾਬ ਹੋ ਜਾਊਗਾ, ਜਿਹੜਾ ਲੜਦਾਗਾ ਸਾਡੇ ਪੰਜਾਬ ਦੇ ਲਈ, ਤਾਂ ਇਹ ਭੁਲੇਖੇ ਨੇ ਪ੍ਰਸ਼ਾਸਨ ਦੇ, ਇਹਨਾਂ ਲੋਕਾਂ ਦੇ। ਇਹ ਸਾਡਾ ਸੰਘਰਸ਼, ਚੌਕੇ ਵਾਲਾ ਸੰਘਰਸ਼ ਵੀ ਇਹ ਮੁੱਢੋਂ ਇਹ ਵਿਅਕਤੀ ਆ ਜਿਹੜਾ ਇਹ ਬੋਲਦਾ ਰਿਹਾ ਉਹਦੇ ਖਿਲਾਫ, ਪਰ ਅੱਜ ਤੱਕ ਜਿਹੜੀ ਮੈਨੇਜਮੈਂਟ ਦੇ ਨਾਲ ਇਹ ਖੜਾ ਸੀ ਵਿਅਕਤੀ, ਤਾਂ ਉਹ ਮੈਨੇਜਮੈਂਟ ਇਹਨਾਂ ਆਗੂਆਂ ਦੇ ਤੇ ਲੋਕਾਂ ਦੀ ਸਾਥ ਦੇ ਨਾਲ ਉਹ ਮੈਨੇਜਮੈਂਟ ਅਸੀਂ ਇਹ ਸਕੂਲ ਦੇ ਵਿੱਚੋਂ ਦਵੱਲੀ ਆ। ਤੇ ਨਾਲ ਹੀ ਇਹ ਲਹਿਰਾਂ ਦੇ ਨਾਲ ਭੋਪਾਲ ਸਕੂਲ ਤੋਂ ਵੀ ਇਹਨਾਂ ਆਗੂਆਂ ਦੇ ਜਿਹੜੇ ਤਜਰਬੇ ਨੇ, ਉਹਨਾਂ ਦੇ ਨਾਲ ਭੋਪਾਲ ਸਕੂਲ ਤੋਂ ਵੀ ਮੈਨੇਜਮੈਂਟ ਦਵੱਲੀ ਆ, ਜਿਨ੍ਹਾਂ ਦੀ ਰਾਖੀ ਦੇ ਲਈ ਇਹ ਵਿਅਕਤੀ ਅੰਦਰ ਧਰਨੇ ਲਾਉਂਦੇ ਸੀ। ਇਹ ਮੈਨੇਜਮੈਂਟ ਦੁਆਰਾ ਤੇ ਪ੍ਰਸ਼ਾਸਨ ਦੁਆਰਾ ਵਰਤੇ ਜਾਣ ਵਾਲੇ ਉਹ ਲੋਕ ਨੇ, ਵਿਕੇ ਹੋਏ ਲੋਕ ਨੇ। ਸੋ ਅਸੀਂ ਇੱਕ ਵਾਰ ਫਿਰ ਦੱਸਣਾ ਚਾਹੁੰਦੇ ਹਾਂ ਕਿ ਸਾਡੇ ਸੰਘਰਸ਼ਾਂ ਦੇ ਮੋਢੀ ਸਨਮਾਨਯੋਗ ਸਰਦਾਰ ਝੰਡਾ ਸਿੰਘ ਜੀ ਜੇਠੂਕੇ ਸਾਡੇ ਸਨਮਾਨਯੋਗ ਨੇ ਤੇ ਸਾਡੇ ਪੰਜਾਬ ਦਾ ਉਹ ਸਰਮਾਇਆ ਨੇ ਜਿਹੜੇ ਸਾਡੇ ਪੰਜਾਬ ਨੂੰ ਬਚਾਉਣ ਦੇ ਲਈ ਆਪਣਾ ਜਿਨ੍ਹਾਂ ਨੇ ਸਾਰਾ ਜੀਵਨ ਆ ਉਹ ਲਹਿਰਾਂ ਦੇ ਲੇਖੇ ਲਾਇਆ। ਤੇ ਇਹੋ ਜਿਹੇ ਲੋਕਾਂ ਦੇ ਭੁਲੇਖੇ ਨੇ ਕਿ ਇਹੋ ਜਿਹੇ ਅਪਸ਼ਬਦ ਵਰਤ ਕੇ ਜਿਹੜਾ ਉਹ ਲਹਿਰਾਂ ਨੂੰ ਦਬਾ ਲੈਣਗੇ। ਲਹਿਰਾਂ ਇਹੋ ਜਿਹੇ ਲੋਕਾਂ ਕਰਕੇ, ਇਹੋ ਜਿਹੇ ਪ੍ਰਸ਼ਾਸਨ ਕਰਕੇ ਵਧਦੀਆਂ ਆਈਆਂ ਨੇ ਤੇ ਇਹ ਲਹਿਰ ਇਹ ਉਦੋਂ ਵੀ ਜ਼ਿਆਦਾ ਵਧੂਗੀ। ਤੇ ਇਸ ਚੌਕੇ ਦਾ ਜਿਹੜਾ ਸੰਘਰਸ਼ ਆ, ਜਿਹਨੂੰ ਇਹ ਢਾਹ ਲਾਉਣ ਦਾ ਯਤਨ ਕਰ ਰਿਹਾ, ਇਹ ਉਸ ਦਾ ਭੁਲੇਖਾ। ਤੇ ਅਸੀਂ ਸਮੂਹ ਅਧਿਆਪਕ ਜਥੇਬੰਦੀਆਂ, ਮਾਪੇ, ਇਹ ਜਿਹੜਾ ਸੰਘਰਸ਼ ਆ ਜਦੋਂ ਤੱਕ ਅਸੀਂ ਜਿੱਤਦੇ ਨਹੀਂ ਤੇ ਜਿੱਤ ਕੇ ਇਹਨਾਂ ਲੋਕਾਂ ਨੂੰ ਦਿਖਾਵਾਂਗੇ ਤੇ ਅਸੀਂ ਉਦੋਂ ਤੱਕ ਲੜਾਂਗੇ। ਤੇ ਅਸੀਂ ਫਿਰ ਇੱਕ ਵਾਰ ਇਹ ਵਿਅਕਤੀ ਦੁਆਰਾ ਸਾਡੇ ਸਨਮਾਨਯੋਗ ਆਗੂ ਨੂੰ ਵਰਤੇ ਗਏ ਸ਼ਬਦਾਂ ਦੀ ਸਖਤ ਨਿੰਦਿਆ ਕਰਦੇ ਹਾਂ। ਇੱਕ ਇਸ ਵਿਅਕਤੀ ਦੁਆਰਾ ਸਾਡੇ ਸਤਿਕਾਰਯੋਗ ਝੰਡਾ ਸਿੰਘ ਜੇਠੂਕੇ ਜੀ ਨੂੰ ਜਿਹੜਾ ਸਵਾਲ ਕੀਤਾ ਗਿਆ ਸੀ ਕਿ ਤੁਸੀਂ ਕਿਤਾਬਾਂ ਦਬਾਓ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਇਹੀ ਵਿਅਕਤੀ ਦੁਆਰਾ 1 ਅਪ੍ਰੈਲ ਨੂੰ ਜਿਹੜਾ ਵੀਡੀਓ ਪਾਈ ਗਈ ਆ, ਜਿਹੜੀ ਮੈਨੇਜਮੈਂਟ ਆ ਉਹ ਵਰਦੀਆਂ, ਕਾਪੀਆਂ, ਕਿਤਾਬਾਂ ਤੇ ਬੈਗ ਆ ਜਿਹੜੇ ਉਹ 9ਵੀਂ 10ਵੀਂ ਤੱਕ ਫਸਟ ਤੋਂ ਲੈ ਕੇ ਜਿਹੜੇ ਦੇ ਰਹੀ ਆ। ਤੇ ਉਹਦੇ ਵਿੱਚ ਇਹ ਵੀ ਕਹਿ ਰਹੇ ਨੇ ਕਿ ਜਿਹੜੇ ਗੁਰਮੇਜ ਸਿੰਘ ਠੇਕੇਦਾਰ ਜੀ ਨੇ, ਉਹ ਇਹ ਕਹਿ ਰਹੇ ਨੇ ਬੇਸ਼ੱਕ ਅਸੀਂ ਸਕੂਲ ਛੱਡੀਏ, ਪਰ ਅਸੀਂ ਜਿਹੜੀਆਂ ਕਾਪੀਆਂ ਕਿਤਾਬਾਂ ਨੇ ਉਹ ਪੂਰੀਆਂ ਦੇ ਕੇ ਜਾਵਾਂਗੇ। ਇਸ ਵਕਤ ਉਦੋਂ ਇਹਨਾਂ ਨੇ ਮੈਨੇਜਮੈਂਟ ਨੂੰ ਬਚਾਉਣ ਲਈ ਇਸ ਤਰ੍ਹਾਂ ਮਾਪਿਆਂ ਨੂੰ ਗੁੰਮਰਾਹ ਕੀਤਾ ਸੀ। ਅਸੀਂ ਹੁਣ ਦੱਸਣਾ ਚਾਹੁੰਦੇ ਹਾਂ ਕਿ ਇਹ ਵਿਅਕਤੀ ਨੇ ਜੋ ਸਵਾਲ ਕੀਤਾ ਕਿਤਾਬਾਂ ਦੇ ਬਾਰੇ, ਅਸੀਂ ਉਹਦੇ ਵਿੱਚ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਤੇ ਮਾਪਿਆਂ ਨੂੰ ਵੀ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹ ਵਿਅਕਤੀ ਕਿਵੇਂ ਗੁੰਮਰਾਹ ਕਰ ਰਿਹਾ। ਸਮੂਹ ਜਿਹੜੇ ਮਾਪੇ ਨੇ, ਉਹਨਾਂ ਤੋਂ ਜਿਹੜੀ ਖਾਤਿਆਂ ਦੀ ਮੰਗ ਕੀਤੀ ਗਈ ਆ, ਬੱਚਿਆਂ ਦੇ ਨਾਲ ਜਿਹੜੇ ਮਾਪਿਆਂ ਦੇ ਅਟੈਚ ਖਾਤੇ ਨੇ, ਕਿ ਉਹ ਖਾਤੇ ਆ ਜਿਹੜੇ ਜਲਦੀ ਤੋਂ ਜਲਦੀ ਖਾਤੇ ਦਿੱਤੇ ਜਾਣ ਤੇ ਉਹਦੇ ਵਿੱਚ ਆ ਜਿਹੜਾ ਕਾਪੀਆਂ, ਵਰਦੀਆਂ, ਕਿਤਾਬਾਂ ਦੇ ਜਿਹੜੇ ਪੈਸੇ ਨੇ ਉਹ ਮਾਪਿਆਂ ਨੂੰ ਜਿਹੜੇ ਪਾ ਦਿੱਤੇ ਜਾਣਗੇ। ਇਹੀ ਚੀਜ਼ ਲਈ ਅਸੀਂ ਲੜਾਈ ਲੜ ਰਹੇ ਸੀ ਕਿ ਵਰਦੀਆਂ, ਕਾਪੀਆਂ, ਕਿਤਾਬਾਂ ਦੇ ਪੈਸਾ ਜਾਂ ਵਜ਼ੀਫਿਆਂ ਦਾ ਜਾਂ ਹੋਰ ਤਰ੍ਹਾਂ ਦੇ ਜਿਹੜੇ ਪੈਸਾ ਆਉਂਦਾ, ਉਹ ਸਿੱਧਾ ਮਾਪਿਆਂ ਦੇ ਖਾਤਿਆਂ ਦੇ ਵਿੱਚ ਜਾਵੇ, ਨਾ ਕਿ ਲੁਟੇਰੀ ਮੈਨੇਜਮੈਂਟ ਦੇ ਖਾਤੇ ਦੇ ਵਿੱਚ ਜਾਵੇ। ਸੋ ਇਹ ਜੇ ਸੰਭਵ ਹੋਇਆ ਤਾਂ ਉਹ ਸਰਦਾਰ ਝੰਡਾ ਸਿੰਘ ਜੀ ਜੇਠੂਕੇ ਦੇ ਨਾਲ ਸਾਡੀ ਇਹ ਜਿਹੜੀ ਜਥੇਬੰਦੀ ਆ, ਉਹਨਾਂ ਦੇ ਸਹਿਤ ਹੀ ਜਿਹੜਾ ਅਸੀਂ ਲੜਾਈ ਜਿੱਤੀ ਹੈ ਤੇ ਪੈਸੇ ਆ ਜਿਹੜੇ ਉਹ ਮਾਪਿਆਂ ਦੇ ਖਾਤਿਆਂ ਦੇ ਵਿੱਚ ਪਾਏ ਜਾ ਰਹੇ ਨੇ ਆਉਣ ਵਾਲੇ ਕੁਝ ਦਿਨਾਂ ਦੇ ਅੰਦਰ, ਕਿਉਂਕਿ ਉਹ ਪ੍ਰੋਸੈਸ ਆ ਜਿਹੜਾ ਸਰਕਾਰ ਦੇ ਅਧੀਨ ਹੈ, ਖਾਤੇ ਆ ਜਿਹੜੇ ਉਹ ਮੰਗੇ ਜਾ ਰਹੇ ਨੇ। ਸੋ ਇਸ ਤਰ੍ਹਾਂ ਇਹ ਵਿਅਕਤੀ ਹੈ ਜਿਹੜਾ ਤੇ ਕੁੱਲ ਮਿਲਾ ਕੇ ਵਰਦੀਆਂ, ਕਾਪੀਆਂ, ਕਿਤਾਬਾਂ ਦੇ ਮਸਲੇ ਤੇ ਵੀ ਇਹ ਗੁੰਮਰਾਹ ਕਰ ਰਿਹਾ ਸੀ ਤੇ ਇਹੀ ਮੈਨੇਜਮੈਂਟ ਨੂੰ ਚੋਭ ਆ, ਇਹੀ ਇਹਨਾਂ ਲੋਕਾਂ ਨੂੰ ਚੋਭ ਆ ਕਿ ਇਹ ਪੈਸਾ ਮਾਪਿਆਂ ਦੇ ਖਾਤਿਆਂ 'ਚ ਕਿਉਂ ਜਾਣ ਲੱਗਿਆ। ਇਹ ਵਰਦੀਆਂ, ਕਾਪੀਆਂ, ਕਿਤਾਬਾਂ ਦਾ ਪੈਸਾ ਜਿਵੇਂ 3 ਸਾਲਾਂ ਤੋਂ ਪਹਿਲਾਂ ਮੈਨੇਜਮੈਂਟ ਖਾ ਰਹੀ ਸੀ ਤੇ ਉਹਦੇ ਵਿੱਚੋਂ ਸਾਨੂੰ ਹਿੱਸੇ ਮਿਲ ਰਹੇ ਸੀ। ਕਾਹਦੇ? ਕਿਉਂਕਿ ਇਹ ਅਸੀਂ ਜਦੋਂ ਵੀ ਕੋਈ ਆਵਾਜ਼ ਉਠਾਉਂਦਾ ਸੀ ਤਾਂ ਅਸੀਂ ਮੈਨੇਜਮੈਂਟ ਦੀ ਪਿੱਠ ਤੇ ਆ ਕੇ ਖੜਦੇ ਸੀ, ਤਾਂ ਇਹਨਾਂ ਦੇ ਉਹ ਹਿੱਸੇ ਬੰਦ ਹੋਏ ਨੇ ਤੇ ਉਹ ਜਿਹੜਾ ਪੈਸਾ ਮਾਪਿਆਂ ਦੇ ਖਾਤਿਆਂ ਦੇ ਵਿੱਚ ਜਾਣ ਲੱਗ ਗਿਆ। ਇਹੀ ਇਹਨਾਂ ਲੋਕਾਂ ਨੂੰ ਚੋਭ ਹੈ, ਇਹਨਾਂ ਜਥੇਬੰਦੀਆਂ ਤੋਂ ਤੇ ਸਰਕਾਰਾਂ ਨੂੰ ਚੋਭ ਆ ਕਿ ਇਹ ਕਾਰਪੋਰੇਟਾਂ ਦੇ ਜਿਹੜੇ ਹੈੱਡ ਬਣੀ ਹੋਈ ਆ ਸਰਕਾਰ, ਉਹਨਾਂ ਦੇ ਖਿਲਾਫ ਜ਼ਮੀਨਾਂ ਲਈ ਲੜਦੇ ਨੇ, ਸਾਡੀ ਸਿੱਖਿਆ ਦਾ ਨਿੱਜੀਕਰਨ ਹੋਣ ਲਈ ਲੜਦੇ ਨੇ। ਸੋ ਇਹਨਾਂ ਸ਼ਬਦਾਂ ਦੇ ਨਾਲ ਬਹੁਤ ਬਹੁਤ ਧੰਨਵਾਦ।